ਛੱਡਣਾ ਨਹੀਂ ਕੱਖ ਪੱਲੇ ਪੰਜਾਬ ਦੇ ਇਹਨਾਂ ਲੁਟੇਰਿਆਂ ਦਿੱਲੀ ਵਾਲਿਆਂ ਨੇ। ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ, ਬੁੜੀਆਂ ਨੂੰ ਪਾ ਦੇਣਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ, ਕੁਛ ਸ਼ਾਸਕ ਆ ਜਾਣਗੇ। ਜ਼ਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋਹ ਰਹੇ ਆ। ਆ ਲੈਂਡ ਪੂਲਿੰਗ ਤੋਂ ਪਿੱਛੇ ਹਟੇ, ਹੁਣ ਦੂਜੀ ਸਕੀਮ ਧਰ ਲਈ। ਆ ਨੌਕਰੀਆਂ ਦੀ ਗੱਲ ਕਰ ਲਓ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਜਿੰਨੇ ਪਾਵਰਕਾਮ ਬਿਜਲੀ ਬੋਰਡ ਦੇ ਵਿੱਚ, ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ, 80-80% ਬੰਦੇ ਬਾਹਰਲੇ ਰੱਖੇ ਜਾ ਰਹੇ ਆ, 80-80% ਬੰਦੇ ਬਾਹਰਲੇ ਰੱਖੇ ਜਾ ਰਹੇ ਆ। ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ। ਆ ਹੁਣ ਇੱਥੇ ਜਿਹੜੀ ਆਯੁਰਵੈਦਿਕ ਯੂਨੀਵਰਸਿਟੀ ਹੈ, ਉਹਦੇ ਵਿੱਚ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38, Punjabi ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੀਆਂ ਪੋਸਟਾਂ ਦੇ ਵਿੱਚ। ਨੋਟੀਫਿਕੇਸ਼ਨ ਆ ਸਰਕਾਰ ਦਾ ਵੀ ਕੋਈ ਲੋੜ ਨਹੀਂ Punjabi ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ, ਤੁਸੀਂ ਇੱਕ ਵਾਰੀ ਅਪਲਾਈ ਕਰੋ, ਜੇ ਤੁਸੀਂ ਉੱਥੇ ਸਿਲੈਕਟ ਹੋ ਜਾਂਦੇ ਹੋ, ਭਰਤੀ ਹੋ ਜਾਂਦੇ ਆ, ਤਾਂ ਤੁਸੀਂ 3 ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਜਿਹੜਾ Punjabi ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰ ਸਕਦੇ ਹੋ 3 ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ। ਤੁਹਾਨੂੰ ਕੋਈ ਪਰਵਾਹ ਨਹੀਂ, ਲੱਗੇ ਲੋ ਇਹਨਾਂ ਦੇ ਮਗਰ। ਹੱਦ ਹੋ ਗਈ ਯਾਰ, ਕਿੱਥੇ ਖੜੇ ਹੋ? ਹੋਰ ਆ ਜਾਓ। SIR ਹਲੇ ਹੋਰ ਤੁਹਾਨੂੰ ਦੱਸ ਦਿੰਦਾ। ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਾ ਇਹਨਾਂ ਦਾ ਗੱਠਜੋੜ 200 ਤੋਂ ਉੱਪਰ ਕਿਵੇਂ ਸੀਟਾਂ ਲੈ ਗਏ? 60 ਤੋਂ 70 ਲੱਖ ਬਿਹਾਰ ਦੇ ਵਿੱਚ SIR ਦੇ ਤਹਿਤ, ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ, 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ ਤੇ ਵੋਟਾਂ ਬਣਾਈਆਂ।